ਭਾਰਤ ਦੇ ਵਿੱਚ ਹੁਣ 82,000 ਕੈਦੀਆਂ ਨੂੰ ਰਿਹਾਅ ਕੀਤਾ ਜਾਏਗਾ। BNS ਇਸ ਨੂੰ 26 january ਤੋਂ ਪਹਿਲਾਂ ਲਾਗੂ ਕੀਤਾ ਜਾਏਗਾ। ਬ੍ਰਿਟਿਸ਼ ਕਾਲ ਦੇ ਵੇਲੇ ਤੋਂ ਇਹ ਚੱਲਿਆ ਆ ਰਿਹਾ ਇੰਡੀਅਨ ਪੀਨਲ ਕੋਡ IPC, ਉਸ ਦੀ ਥਾਂ ਬਣਾਇਆ ਗਿਆ BNS ਇਸੇ ਮਹੀਨੇ 26 january ਤੋਂ ਪਹਿਲਾਂ ਲਾਗੂ ਕਰਨ ਦੀ ਤਿਆਰੀ ਹੈ। ਜਿਨ੍ਹਾਂ ਕੈਦੀਆਂ ਦੇ ਕੋਲ ਜ਼ਮਾਨਤ ਦੇ ਪੈਸੇ ਨਹੀਂ ਹੋਣਗੇ, ਉਹਨਾਂ ਦੇ ਲਈ ਸਰਕਾਰ ਨੇ ਵਿਸ਼ੇਸ਼ ਫੰਡ ਦੀ ਵਿਵਸਥਾ ਵੀ ਕੀਤੀ ਹੈ। ਭਾਰਤ ਦੇ ਵਿੱਚ ਹੁਣ 82,000 ਕੈਦੀਆਂ ਨੂੰ ਰਿਹਾਅ ਕੀਤਾ ਜਾਏਗਾ। ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, 82,000 ਕੈਦੀਆਂ ਨੂੰ ਹੋਲੀ ਤੋਂ ਪਹਿਲਾਂ ਰਿਹਾਅ ਕੀਤਾ ਜਾਏਗਾ। ਇਹ ਵੱਡਾ ਫੈਸਲਾ ਲਿਆ ਗਿਆ ਹੈ। ਤਾਂ 26 january ਤੋਂ ਪਹਿਲਾਂ ਇਸ ਨੂੰ ਲਾਗੂ ਕਰ ਦਿੱਤਾ ਜਾਏਗਾ। BNS ਇਸ ਨੂੰ 26 january ਤੋਂ ਪਹਿਲਾਂ ਲਾਗੂ ਕੀਤਾ ਜਾਏਗਾ। ਬ੍ਰਿਟਿਸ਼ ਕਾਲ ਤੋਂ ਜੋ ਚੱਲਿਆ ਆ ਰਿਹਾ, ਯਾਨੀ ਕਿ ਅੰਗਰੇਜ਼ਾਂ ਦੀ ਹਕੂਮਤ ਜਦੋਂ ਹੁੰਦੀ ਸੀ ਭਾਰਤ ਦੇ ਵਿੱਚ, ਤਾਂ ਉਸ ਵੇਲੇ ਤੋਂ ਜੋ IPC ਚੱਲਿਆ ਜਾ ਰਿਹਾ, ਉਸ ਨੂੰ ਹੁਣ ਬਦਲ ਕੇ BNS ਕਰ ਦਿੱਤਾ ਜਾਏਗਾ। ਤਾਂ ਜਲਦ ਹੀ ਇਸ ਨੂੰ ਲਾਗੂ ਕਰਨ ਦੀ ਤਿਆਰੀ ਹੈ। ਦੱਸ ਦਈਏ ਕਿ ਬ੍ਰਿਟਿਸ਼ ਕਾਲ ਦੇ ਵੇਲੇ ਤੋਂ ਇਹ ਚੱਲਿਆ ਆ ਰਿਹਾ ਇੰਡੀਅਨ ਪੀਨਲ ਕੋਡ IPC, ਉਸ ਦੀ ਥਾਂ ਬਣਾਇਆ ਗਿਆ ਭਾਰਤੀ ਨਿਆਂ ਸੰਹਿਤਾ ਯਾਨੀ ਕਿ BNS ਇਸੇ ਮਹੀਨੇ 26 january ਤੋਂ ਪਹਿਲਾਂ ਲਾਗੂ ਕਰਨ ਦੀ ਤਿਆਰੀ ਹੈ। ਤਾਂ ਅਧਿਸੂਚਨਾ ਜਾਰੀ ਹੋਣ ਦੇ ਨਾਲ ਹੀ ਘੱਟ ਗੰਭੀਰ ਅਪਰਾਧਾਂ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਕਰੀਬ 82,000 ਕੈਦੀਆਂ ਦੀ ਰਿਹਾਈ ਪ੍ਰਕਿਰਿਆ ਸ਼ੁਰੂ ਹੋ ਜਾਏਗੀ। ਇਹਨਾਂ ਨੂੰ ਹੋਲੀ ਤੋਂ ਪਹਿਲਾਂ ਜੇਲ੍ਹ ਤੋਂ ਬਾਹਰ ਆਉਣ ਦੀ ਸੰਭਾਵਨਾ ਨਜ਼ਰ ਆ ਰਹੀ ਹੈ ਇਹਨਾਂ ਕੈਦੀਆਂ ਦੇ। ਤਾਂ ਗ੍ਰਹਿ ਮੰਤਰਾਲੇ ਦੇ ਸੀਨੀਅਰ ਅਧਿਕਾਰੀ ਦਾ ਕਹਿਣਾ ਹੈ ਕਿ ਅੰਡਰ ਟ੍ਰਾਇਲ ਕੈਦੀਆਂ ਦੀ ਰਿਹਾਈ ਪ੍ਰਕਿਰਿਆ ਸ਼ੁਰੂ ਕਰਨ ਦੇ ਲਈ ਟ੍ਰੇਨਰ ਜੇਲ੍ਹ ਅਧਿਕਾਰੀਆਂ, ਪੁਲਿਸ ਬਲ ਅਤੇ ਵਕੀਲਾਂ ਨੂੰ ਟ੍ਰੇਨਿੰਗ ਦੇਣਗੇ। 3000 ਟ੍ਰੇਨਰਾਂ ਦੀ ਜੋ ਟ੍ਰੇਨਿੰਗ ਹੈ ਉਹ ਵੀ ਹੋ ਚੁੱਕੀ ਹੈ। ਹੁਣ ਇਹੀ ਬਾਕੀ ਹੈ ਕਿ ਲੋਕਾਂ ਨੂੰ ਨਵੇਂ ਕਾਨੂੰਨ ਦੇ ਹਿਸਾਬ ਦੇ ਨਾਲ ਟ੍ਰੇਨਡ ਕਰਨਗੇ। ਤਾਂ ਜਿਨ੍ਹਾਂ ਕੈਦੀਆਂ ਦੇ ਕੋਲ ਜ਼ਮਾਨਤ ਦੇ ਪੈਸੇ ਨਹੀਂ ਹੋਣਗੇ, ਉਹਨਾਂ ਦੇ ਲਈ ਸਰਕਾਰ ਨੇ ਵਿਸ਼ੇਸ਼ ਫੰਡ ਦੀ ਵਿਵਸਥਾ ਵੀ ਕੀਤੀ ਹੈ। ਕੇਂਦਰ ਅਤੇ ਸੂਬਾ ਸਰਕਾਰ ਅਜਿਹੇ ਕੈਦੀਆਂ ਦੀ ਜ਼ਮਾਨਤ ਰਾਸ਼ੀ ਜਮ੍ਹਾਂ ਕਰਵਾਏਗੀ। ਤਾਂ ਗ੍ਰਹਿ ਮੰਤਰਾਲੇ ਦੇ ਸੂਤਰਾਂ ਦਾ ਕਹਿਣਾ ਹੈ ਕਿ ਦੇਸ਼ ਦੀਆਂ ਜੇਲ੍ਹਾਂ ਦੇ ਵਿੱਚ 5.5 ਲੱਖ ਕੈਦੀ ਨੇ। ਕੈਦੀਆਂ ਦੀ ਕੁੱਲ ਸੰਖਿਆ ਦੇ ਵਿੱਚ ਕਰੀਬ ਅੱਧੇ ਗੈਰ ਸੰਗੀਨ ਅਪਰਾਧਾਂ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ। ਤਾਂ ਗੈਰ ਸੰਗੀਨ ਅਪਰਾਧਾਂ ਦੇ ਅੰਡਰ ਟ੍ਰਾਇਲ ਵਾਲਿਆਂ ਦੀ ਜੋ ਸੰਖਿਆ ਹੈ ਉਹ 2 ਲੱਖ ਹੈ। ਇਹਨਾਂ ਦੇ ਵਿੱਚ ਜ਼ਿਆਦਾਤਰ ਤੋਂ ਜੋ ਸਜ਼ਾ ਤੋਂ ਜ਼ਿਆਦਾ ਸਮੇਂ ਵੀ ਹੋ ਚੁੱਕਾ ਹੈ ਜਿਨ੍ਹਾਂ ਨੂੰ, ਉਹ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਤਾਂ ਜ਼ਮਾਨਤ ਤੇ ਰਿਹਾਈ ਦੇ ਲਈ ਅੰਡਰ ਟ੍ਰਾਇਲ ਕੈਦੀਆਂ ਨੂੰ ਖੁਦ ਅਦਾਲਤ ਨਹੀਂ ਜਾਣਾ ਪਏਗਾ, ਉਹ ਜੇਲ੍ਹ ਤੋਂ ਹੀ ਆਨਲਾਈਨ ਅਦਾਲਤ ਦੇ ਨਾਲ ਰੂਬਰੂ ਹੋਣਗੇ। ਜ਼ਮਾਨਤ ਮਿਲਦੇ ਹੀ ਉਹਨਾਂ ਨੂੰ ਰਿਹਾਅ ਕਰ ਦਿੱਤਾ ਜਾਏਗਾ।
ਗ੍ਰਹਿ ਮੰਤਰਾਲੇ ਦੇ ਅਧਿਕਾਰੀ ਦਾ ਕਹਿਣਾ ਹੈ ਕਿ ਹੁਣ ਤੱਕ ਜ਼ਮਾਨਤ ਦੇ ਲਈ ਪੇਸ਼ੀ ਅਤੇ ਜ਼ਮਾਨਤ ਨਾ ਮਿਲਣ ਤੇ ਫਿਰ ਜੇਲ੍ਹ ਲਿਜਾਉਣ ਦੀ ਪ੍ਰਕਿਰਿਆ ਦੇ ਵਿੱਚ ਦਿਨ ਭਰ ਪੁਲਿਸ ਜਵਾਨ ਲੱਗੇ ਰਹਿੰਦੇ ਸੀ, ਪਰ ਹੁਣ ਪੁਲਿਸ ਬਲ ਨੂੰ ਦੂਜੇ ਕੰਮਾਂ ਦਾ ਸਮਾਂ ਵੀ ਮਿਲ ਸਕੇਗਾ। ਸੋ ਇੱਕ ਵਾਰ ਤੁਹਾਨੂੰ ਸਮਝਾ ਦਿੰਦੇ ਹਾਂ ਕਿ ਕਿਹੜੇ ਜੇਲ੍ਹ ਦੇ ਵਿੱਚ ਕਿੰਨੇ ਕੈਦੀ ਨੇ। ਜੇਕਰ ਉੱਤਰ ਪ੍ਰਦੇਸ਼ ਦੀ ਗੱਲ ਕੀਤੀ ਜਾਏ ਤਾਂ ਉੱਤਰ ਪ੍ਰਦੇਸ਼ ਦੇ ਵਿੱਚ ਇਸ ਵੇਲੇ 1,21,609 ਕੈਦੀ ਨੇ। ਬਿਹਾਰ ਦੇ ਵਿੱਚ 64,914 ਕੈਦੀ ਨੇ। ਮੱਧ ਪ੍ਰਦੇਸ਼ ਦੇ ਵਿੱਚ 48,857 ਕੈਦੀ ਜੇਲ੍ਹ ਦੇ ਵਿੱਚ ਬੰਦ ਨੇ। ਪੰਜਾਬ ਦੀ ਗੱਲ ਕੀਤੀ ਜਾਏ ਤਾਂ 30,000 ਤੋਂ ਵੱਧ, ਯਾਨੀ ਕਿ 30,801 ਕੈਦੀ ਜੇਲ੍ਹਾਂ ਦੇ ਵਿੱਚ ਬੰਦ ਨੇ। ਹਰਿਆਣਾ ਦੇ ਵਿੱਚ 25,471 ਕੈਦੀ ਜੇਲ੍ਹ 'ਚ ਨੇ। ਰਾਜਸਥਾਨ ਦੇ ਵਿੱਚ 24,659, ਛੱਤੀਸਗੜ੍ਹ ਦੇ ਵਿੱਚ 20,451, ਝਾਰਖੰਡ ਦੇ ਵਿੱਚ 19,415, ਗੁਜਰਾਤ ਦੇ ਵਿੱਚ 16,611। ਇਹ ਜੋ ਕੈਦੀ ਨੇ ਜੇਲ੍ਹਾਂ ਦੇ ਵਿੱਚ, ਇੰਨੇ ਕੈਦੀ ਬੰਦ ਨੇ, ਤਾਂ ਸਭ ਤੋਂ ਜ਼ਿਆਦਾ ਕੈਦੀ ਉੱਤਰ ਪ੍ਰਦੇਸ਼ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਦੇ ਵਿੱਚੋਂ 82,000 ਅਜਿਹੇ ਕੈਦੀ ਹੋਣਗੇ ਜਿਨ੍ਹਾਂ ਨੂੰ ਹੋਲੀ ਤੋਂ ਪਹਿਲਾਂ ਰਿਹਾਅ ਕਰ ਦਿੱਤਾ ਜਾਏਗਾ। ਤਾਂ ਗੈਰ ਸੰਗੀਨ ਅਪਰਾਧਾਂ ਦੇ ਵਿੱਚ ਜੋ ਜੇਲ੍ਹਾਂ ਦੇ ਵਿੱਚ ਬੰਦ ਨੇ, ਯਾਨੀ ਜਿਨ੍ਹਾਂ ਨੇ ਕੋਈ ਵੱਡੇ ਅਪਰਾਧ ਨਹੀਂ ਕੀਤੇ, ਉਹਨਾਂ ਨੂੰ ਜਲਦ ਰਿਹਾਅ ਕੀਤਾ ਜਾਏਗਾ। BNS 26 january ਤੋਂ ਪਹਿਲਾਂ ਲਾਗੂ ਹੋ ਜਾਏਗਾ, ਜਿਸ ਦੇ ਤਹਿਤ ਹੁਣ ਇਹ ਪ੍ਰਕਿਰਿਆ ਜੋ ਹੈ ਸ਼ੁਰੂ ਵੀ ਕਰ ਦਿੱਤੀ ਗਈ ਹੈ। ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ ਵਕੀਲਾਂ ਨੂੰ, ਟ੍ਰੇਨਰ ਜੋ ਨੇ ਟ੍ਰੇਨਿੰਗਾਂ ਦੇ ਰਹੇ ਨੇ। 3000 ਵਕੀਲਾਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ, ਪੁਲਿਸ ਬਲ ਨੂੰ ਟ੍ਰੇਨਿੰਗ ਦਿੱਤੀ ਜਾਏਗੀ, ਜੇਲ੍ਹ ਅਧਿਕਾਰੀਆਂ ਨੂੰ ਟ੍ਰੇਨਿੰਗ ਦਿੱਤੀ ਜਾਏਗੀ। ਤਾਂ ਉਸ ਤੋਂ ਬਾਅਦ ਇਹ ਜੋ 82,000 ਕੈਦੀ ਨੇ ਜਲਦ ਹੋਲੀ ਤੋਂ ਪਹਿਲਾਂ ਪਹਿਲਾਂ ਰਿਹਾਅ ਹੋਣਗੇ।